ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਬਲਰਾਜ ਹੈ ਤੇ ਮੈਂ ਰਾਇਲ ਲਾਂਡਰੀ ਨਾਮ ਦੀ ਕਮਰਸ਼ੀਅਲ ਲਾਂਡਰੀ ਅੰਮ੍ਰਿਤਸਰ 'ਚ ਚਲਾ ਰਿਹਾ। ਆਪਣੀ MBA complete ਕਰਨ ਤੋਂ ਬਾਅਦ 2019 ਵਿੱਚ ਮੈਂ ਬਿਜ਼ਨਸ ਦੀ ਸ਼ੁਰੂਆਤ ਕੀਤੀ ਸੀ।
ਮੈਂ ਪਲੱਸ 2 ਪਾਸ ਕੀਤੀ ਤੇ ਮੈਂ ਪਾਪਾ ਨੂੰ ਕਿਹਾ, ਮੈਂ ਕਿਹਾ ਪਾਪਾ ਬਾਹਰ ਜਾਣਾ, ਮੈਂ ਵੀ ਬਾਹਰ ਜਾਣਾ। ਤੇ ਸਾਰੇ ਮੇਰੇ ਦੋਸਤ ਬਾਹਰ ਗਏ, ਸਾਰੇ ਗਏ।
ਅੱਛਾ।
ਕਹਿੰਦੇ ਬਾਹਰ ਬੇਟਾ ਲੇਬਰ ਹੋਣ ਡਈ ਹੈ, ਕੁਛ ਨਹੀਂ ਹੋਣ ਡਿਆ। ਪਾਪਾ ਦਾ ਇੱਕ ਬੜਾ ਪੈਟ ਡਾਇਲੋਗ ਹੈਗਾ, ਜਿਹਦੇ ਕੋਲ ਤਰੀਕਾ ਉਹਦਾ ਇੱਥੇ ਅਮਰੀਕਾ।
<laughs>
ਉਹ ਕੰਮ 'ਚ ਸਟਰਗਲ ਕੀਤੀ, ਧੱਕੇ ਖਾਦੇ ਬਹੁਤ ਜ਼ਿਆਦਾ, ਮਾਰਕੀਟਿੰਗ ਕੀਤੀ ਜਾ ਕੇ, ਕੰਮ ਵੀ ਮਸਾਂ ਮਿਲਣਾ, ਪੈਸੇ ਵੀ ਉਤੋਂ ਮਸਾਂ ਹੀ ਮਿਲਣੇ।
ਹੂੰ, ਹੂੰ। ਹੂੰ, ਹੂੰ, ਹੂੰ। ਹੂੰ।
ਫਿਰ ਕੋਵਿਡ ਹਿੱਟ ਕਰ ਗਿਆ। ਬਿਜ਼ਨਸ ਜਿਹੜਾ ਆਪਾਂ 2019 ਸਾਲ ਲਾ ਕੇ ਮਾੜਾ ਮੋਟਾ ਖੜਾ ਕੀਤਾ, ਉਹ ਫਿਰ ਸਾਰਾ ਡ੍ਰੌਪ ਹੋ ਗਿਆ।
ਜੀ।
ਫਿਰ ਜਦੋਂ ਕੋਵਿਡ 'ਚ ਉਹ ਸਰਕਾਰ ਨੇ ਕਿਹਾ ਕਿ ਤੁਸੀਂ ਬਿਜ਼ਨੈਸਸ ਆਪਣੇ ਸ਼ੁਰੂ ਕਰੋ, ਫਿਰ ਅਸੀਂ ਬਿਜ਼ਨੈਸਸ ਫਿਰ ਆਪਣੇ ਥੋੜੇ ਕਰਨੇ ਸ਼ੁਰੂ ਕੀਤੇ।
ਜੀ।
ਅੰਮ੍ਰਿਤਸਰ ਹੁਣ ਵੇਖੋ ਬਹੁਤ ਵਧੀਆ ਸਿਟੀ ਹੈਗੀ, ਬਹੁਤ ਗਰੋਥ ਹੋ ਰਹੀ ਹੈ ਅੰਮ੍ਰਿਤਸਰ ਦੀ, ਤੇ ਇੱਥੇ ਬਹੁਤ ਵੱਡੀ ਵੱਡੀ ਕੰਪਨੀਆਂ ਆ ਰਹੀਆਂ। ਉਹਨਾਂ ਨੇ ਫਿਰ ਮੇਰੇ ਤੇ ਭਰੋਸਾ ਕਰਕੇ ਮੈਨੂੰ ਰੇਟ ਵੀ ਦਿੱਤਾ, ਕੰਮ ਵੀ ਦਿੱਤਾ। ਸਾਡੀ ਲਾਂਡਰੀ ਚੱਲ ਰਹੀ ਸੀ ਜਦੋਂ ਬੰਦੇ ਮੇਰੇ ਕੋਲ ਨਹੀਂ ਹੈਗੇ, ਮੈਂ ਲਗਾਤਾਰ 27-27 ਘੰਟੇ ਕੰਮ ਕੀਤਾ ਵਾ। ਤੇ ਇੱਕ ਵਾਰੀ ਬੱਸ ਹੋ ਗਈ ਸੀ ਮੇਰੀ, ਮੈਂ ਨਹੀਂ ਹੁਣ ਮੈਂ ਨਹੀਂ ਕਰਨਾ ਹੈਗਾ ਕੰਮ ਇਹ।
ਹੂੰ।
ਪਰ ਤਾਂ ਵੀ ਕਹ ਲਓ ਕਿ ਲੱਗਾ ਰਿਹਾ ਕਿ ਬਈ ਨਹੀਂ, ਬੰਦ ਨਹੀਂ ਕਰ ਸਕਦੇ ਕੰਮ ਨੂੰ, ਕੰਮ ਸ਼ੁਰੂ ਕਰ ਲਿਆ ਤੇ ਬੰਦ ਨਹੀਂ ਕਰਨਾ।
ਹੂੰ।
ਪਹਿਲਾ ਸਾਲ ਘਾਟੇ 'ਚ, ਦੂਜਾ ਸਾਲ ਵੀ ਘਾਟੇ 'ਚ, ਤੀਜੇ ਸਾਲ ਮੈਂ ਕਰਨਾ ਸ਼ੁਰੂ ਕੀਤਾ।
ਫਿਰ ਉਦੋਂ
ਹੌਲੀ ਹੌਲੀ 50-60 ਹਜ਼ਾਰ ਕਮਾਇਆ, ਫਿਰ ਧੀਰੇ ਧੀਰੇ ਲੱਖ ਤੇ ਵੀ ਪਹੁੰਚਿਆ, ਮੈਂ ਉਸ ਤੋਂ ਵੀ ਗਾਂਹ ਗਿਆ। ਹੁਣ Laundry Business ਕੋਈ ਨਵਾਂ ਕਨਸੈਪਟ ਨਹੀਂ ਗਾ ਮੈਂ ਕਰ ਰਿਹਾ, ਇਹ ਬੜਾ ਪੁਰਾਣਾ ਕਨਸੈਪਟ ਹੈਗਾ।
ਠੀਕ ਹੈ।
ਵਾਸ਼ਿੰਗ ਮਸ਼ੀਨ ਹੀ ਆ, ਮੇਨ ਵਾਸ਼ਿੰਗ ਮਸ਼ੀਨ ਘਰ ਵਾਲੀ ਜਿਹੜੀ ਬਣੀ ਹੋਈ ਹੈ 4-5 ਕਿਲੋ ਦੀ ਹੈ, ਵੱਡੀ 50 ਕਿਲੋ ਦੀ, 100 ਕਿਲੋ ਦੀ ਵਾਸ਼ਿੰਗ ਮਸ਼ੀਨ ਹੈਗੀ ਆ।
ਉਹ ਛੋਟੀ ਹੈ, ਹਾਂ।
ਤੇ ਇਹ ਕਮਰਸ਼ੀਅਲ ਲਾਂਡਰੀ ਹੁੰਦੀ ਹੈ, ਇਹਦੇ 'ਚ ਵੱਡਾ ਕੱਪੜਾ ਧੋਣਾ ਤੁਸੀਂ, ਜਿਹੜੇ ਹੋਟਲਾਂ ਦੇ, ਰਿਜ਼ੋਰਟਾਂ ਦੇ ਤੁਸੀਂ ਹੋ ਗਏ ਜਾਂ ਹਸਪੀਟਲਸ ਦੇ ਹੋ ਗਏ, ਇਹਨਾਂ ਦੀ ਲਾਂਡਰੀ ਕਰਨੀ।
ਹੂੰ।
ਮੇਨ ਚੀਜ਼ ਹੈਗੀ ਆ, ਮੇਰੇ ਵਰਗਾ ਬੰਦਾ ਨਹੀਂ ਸੀ ਮਾਰਕੀਟ ਵਿੱਚ। ਇਹ ਕੰਮ ਦੀ ਸ਼ੋਭਾ ਬਹੁਤ ਘੱਟ ਆ, ਕੋਈ ਬੰਦਾ ਇਹ ਕੰਮ ਕਰਨਾ ਨਹੀਂ ਚਾਹੁੰਦਾ। ਪਹਿਲੇ ਤਾਂ ਬੜੇ ਐਕਸਾਈਟਡ ਹੋ ਗਏ ਆਏ ਕਿ ਅੱਛਾ ਆਹ ਕੰਮ ਕਰਾਂਗੇ, Laundry Business ਕਰਾਂਗੇ। ਪਤਾ ਲੱਗਾ ਕਿ ਆਪ ਕਰਨਾ ਪੈਣਾ, ਧੋਬੀ ਬਣਨਾ ਪੈਣਾ, ਤੇ ਉਹ ਫਿਰ ਡਰ ਕੇ ਭੱਜ ਗਏ।
ਹੂੰ। ਹੂੰ, ਹੂੰ।
ਪੰਜਾਬੀਆਂ ਦੇ ਅੰਦਰ ਬਹੁਤ ਪੋਟੈਂਸ਼ੀਅਲ ਹੈਗਾ।
ਹੂੰ।
ਜਿੰਨੀ ਪੰਜਾਬੀਆਂ ਨੇ ਕੈਨੇਡਾ 'ਚ ਤਰੱਕੀ ਕੀਤੀ ਉਨੀ ਕਿਸੇ ਕਮਿਊਨਿਟੀ ਨੇ ਨਹੀਂ ਕੀਤੀ।
ਹੂੰ।
ਤੇ ਜੇ ਉੱਥੇ ਕਰ ਸਕਦੀ, ਇੱਥੇ ਕੀ ਚੱਕਰ ਹੈ?
ਆਪਣੇ ਆਪਣੇ ਧਰਤੀ ਤੇ ਵੀ ਕਰ।
ਇੱਥੇ ਸ਼ਰਮ ਮਾਰ ਜਾਂਦੀ ਆ ਕਿ ਆਪਾਂ ਧੋਬੀ ਵਾਲਾ ਕੰਮ ਨਹੀਂ ਕਰਨਾ ਜੀ। ਮੇਰੇ ਦਿਮਾਗ 'ਚ ਬੜੀ ਹੀ, ਮੈਂ ਕਿਹਾ ਕਿ ਯਾਰ ਕੁਛ ਇਹ ਕੰਮ ਦੀ ਸ਼ੋਭਾ ਬਹੁਤ ਘੱਟ ਆ, ਤੇ ਸ਼ੋਭਾ ਕਿੱਦਾਂ ਵਧਾਈ ਜਾਵੇ।
ਹੂੰ।
ਸੋ ਮੈਂ ਇਹ ਚੀਜ਼ ਨੂੰ ਦਿਖਾਉਣਾ ਸ਼ੁਰੂ ਕੀਤਾ। ਮੈਂ ਉਹ ਜਿਹੜੀ ਮੋਟੀਵੇਸ਼ਨਲ ਜਿਹੜੀ ਰੀਲਸ ਚੱਲਦੀਆਂ ਹੁੰਦੀਆਂ ਸੀ, ਕੋਈ ਫਲਾਣਾ ਆਡੀਓ ਚੱਲ ਰਿਹਾ, ਉਹ ਆਡੀਓ ਚੁੱਕ ਕੇ ਚਿਪਕਾ ਦੇਣਾ।
ਹੂੰ। ਟ੍ਰੈਂਡਿੰਗਸ ਹੁੰਦਾ ਸੀ ਜਿਹੜਾ।
ਬਾਅਦ 'ਚ ਮੈਂ ਧੀਰੇ ਧੀਰੇ ਉਹਨੂੰ ਮੋਟੀਵੇਸ਼ਨ, Royal Laundry ਮੋਟੀਵੇਸ਼ਨ ਕਰਦਾ ਮੈਂ, ਤੇ ਉਹ ਚੀਜ਼ ਬਣਾਈ, ਉਹ ਚੀਜ਼ ਚੱਲੀ।
ਹੂੰ।
ਕੌੜਾ ਘੁੱਟ ਭਰਨਾ ਪੈਣਾ, ਜੋ ਮਰਜ਼ੀ ਕਰ ਲਓ, ਕੌੜਾ ਘੁੱਟ ਭਰੇ ਬਗੈਰ ਕੰਮ ਨਹੀਂ ਚੱਲਣਾ ਹੈਗਾ।
ਹੂੰ, ਹੂੰ। ਕਿਆ ਬਾਤ ਹੈ।
ਤੇ ਤੁਸੀਂ ਸੋਚੋਗੇ ਕਿ ਮੋਟੀਵੇਸ਼ਨ ਮਿਲੇ ਮੈਨੂੰ ਫੇਰ ਮੈਂ ਉੱਠਾਂ। ਜਿਹੜੇ ਇਹ ਚੀਜ਼ ਭਾਲਦੇ ਨਾ, ਉਹ ਕਦੀ ਕੁਝ ਕਰਦੇ ਨਹੀਂ।
ਹਾਂ।
ਕੰਮ ਕਰਨ ਵਾਲੇ ਬੰਦੇ ਨੂੰ ਮੋਟੀਵੇਸ਼ਨ ਨਹੀਂ ਚਾਹੀਦੀ, ਉਹ ਵੇਦਨ ਨਹੀਂ ਹੁੰਦੀ ਉਹਦੇ ਅੰਦਰ।